ਵਿਆਹ ਵਾਲੇ ਮੁੰਡੇ ਨੇ ਚੱਕ ਦਿੱਤੇ ਫੱਟੇ, ਸਰਵਾਲਿਆਂ ਦੀ ਲਗਾ ਦਿੱਤੀ ਲਾਈਨ। ਹੁਣ ਤੱਕ ਤੁਸੀਂ ਵਿਆਹ ਵਿੱਚ ਇੱਕ ਹੀ sarwala ਬਣਦਾ ਦੇਖਿਆ ਹੋਵੇਗਾ, ਪਰ ਹੁਣ ਇੱਕ ਨੌਜਵਾਨ ਨੇ ਕਰਤਾ ਵੱਖਰਾ ਹੀ ਕੰਮ। ਦੋਸਤੋ, ਅਕਸਰ ਹੀ ਜਦੋਂ ਮੁੰਡੇ ਦਾ ਵਿਆਹ ਹੁੰਦਾ ਹੈ ਤਾਂ ਵਿਆਹ ਵਾਲੇ ਮੁੰਡੇ ਦੇ ਭਰਾ ਜਾਂ ਭੈਣ ਦੇ ਬੱਚੇ ਨੂੰ sarwala ਬਣਾਇਆ ਜਾਂਦਾ ਏ, ਪਰ ਹੁਣ ਇੱਕ ਨੌਜਵਾਨ ਨੇ ਚੱਕ ਤੇ ਫੱਟੇ, ਆਪਣੇ ਵਿਆਹ ਵਿੱਚ ਬਣਾ ਲਏ ਚਾਰ ਸਰਵਾਲੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡੇ ਦੇ ਮਾਂ-ਪਿਓ ਸਰਵਾਲੇ ਬਣੇ ਬੱਚਿਆਂ ਦੇ ਗਲਾਂ ਵਿੱਚ ਸੋਨੇ ਦੇ ਕੈਂਠੇ ਪਾ ਰਹੇ ਨੇ। ਦਰਅਸਲ ਕਈ ਵਾਰ sarwala ਬਣਾਉਣ ਨੂੰ ਲੈ ਕੇ ਭੈਣ ਭਰਾਵਾਂ ਵਿੱਚ ਨਾਰਾਜ਼ਗੀ ਹੋ ਜਾਂਦੀ ਹੈ ਕਿ ਮੇਰਾ ਬੱਚਾ sarwala ਕਿਉਂ ਨਹੀਂ ਬਣਾਇਆ। ਇਸ ਲਈ ਇਸ ਵਿਆਹ ਵਾਲੇ ਮੁੰਡੇ ਨੇ ਆਪਣੇ ਵਿਆਹ ਵਿੱਚ ਸਾਰੇ ਹੀ ਭੈਣ ਭਰਾਵਾਂ ਦੇ ਬੱਚੇ ਸਰਵਾਲੇ ਬਣਾ ਦਿੱਤੇ, ਤਾਂ ਕਿ ਕੋਈ ਵੀ ਭੈਣ ਭਰਾ ਨਾਰਾਜ਼ ਨਾ ਹੋਵੇ ਅਤੇ ਇਹ ਨਾ ਕਹੇ ਕਿ ਮੇਰੇ ਬੱਚੇ ਨੂੰ ਪਿੱਛੇ ਕਿਉਂ ਰੱਖਿਆ। ਸੋ ਲੋਕਾਂ ਵੱਲੋਂ ਵੀ ਇਸ ਮੁੰਡੇ ਅਤੇ ਪਰਿਵਾਰ ਦੀ ਬਹੁਤ ਹੀ ਤਾਰੀਫ ਕੀਤੀ ਜਾ ਰਹੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।